ਜਿੰਨਾ ਚਿਰ ਇਹੋ ਜਿਹੀਆਂ ਕਾਲੀਆਂ ਭੇਡਾਂ ਸਾਡੇ ਵਿੱਚ ਨੇ, ਮੈਂ ਸਹੁੰ 'ਚ ਸ਼ਾਮਲ ਨਹੀਂ ਹੋ ਸਕਦਾ। ਮੈਂ ਸਹੁੰ ਦਾ ਬਾਈਕਾਟ ਕਰਦਾ।
ਬੀਸੀ ਸਮਾਜ ਨੂੰ ਬੀਸੀ ਸਮਾਜ ਦੇ ਬਣਦੇ ਹੱਕ ਨੇ ਜਿਹੜੇ ਪਾਰਟੀ ਵੱਲੋਂ ਮਿਲ ਨਹੀਂ ਰਹੇ। ਸੰਗਰੂਰ ਤੋਂ Jaswinder Dhiman ਵਾਸਤੇ ਮੰਗ ਕਰ ਰਹੇ ਹਾਂ ਬੀਸੀ ਤੋਂ, ਲੁਧਿਆਣੇ ਤੋਂ, ਕਿਉਂਕਿ ਲੁਧਿਆਣਾ ਇੱਕ ਹੱਬ ਹੈ ਇੰਡਸਟਰੀ ਦੀ, ਰਾਮਗੜ੍ਹੀਆਂ ਦੀ ਜਾਂ ਪੂਰੇ ਅਸੀਂ ਕਹਿੰਦੇ ਬੀਸੀ ਵਰਗ ਦੀ, ਉੱਥੋਂ ਪਾਰਟੀ ਜਿਹੜਾ ਮਰਜ਼ੀ ਦੇ ਸਕਦੀ
Sardar Kulbir Singh Zira has been suspended from Congress membership.
ਕਾਂਗਰਸੀ ਵਿਧਾਇਕ Kulbir Singh Zira ਤੋਂ ਬਾਅਦ ਹੁਣ ਇੱਕ ਹੋਰ ਕਾਂਗਰਸੀ ਵਿਧਾਇਕ ਨੇ ਪਾਰਟੀ ਖਿਲਾਫ ਬਾਗੀ ਸੁਰ ਦਿਖਾਏ ਨੇ। ਜੀ ਹਾਂ, ਇਹ ਨੇ ਕਾਂਗਰਸ ਦੇ ਵਿਧਾਇਕ Surjit Singh Dhiman, ਜਿਨ੍ਹਾਂ ਦੇ ਇਲਜ਼ਾਮ ਨੇ ਕਿ ਕਾਂਗਰਸ ਵੱਲੋਂ ਬੀਸੀ ਕੈਟਾਗਰੀ ਦੇ ਲੋਕਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ। Surjit Singh Dhiman ਦੇ ਬਾਗੀ ਸੁਰ ਲੋਕ ਸਭਾ ਚੋਣਾਂ ਨੇੜੇ ਹੋਣ ਕਰਕੇ ਦਿਖੇ ਨੇ। ਦਰਅਸਲ ਧੀਮਾਨ ਚਾਹੁੰਦੇ ਨੇ ਕਿ ਸੰਗਰੂਰ ਤੋਂ ਲੋਕ ਸਭਾ ਦੀ ਟਿਕਟ ਉਹਨਾਂ ਦੇ ਪੁੱਤ Jaswinder Dhiman ਨੂੰ ਦਿੱਤੀ ਜਾਵੇ। ਉਹਨਾਂ ਕਿਹਾ ਕਿ ਬੀਸੀ ਕੈਟਾਗਰੀ ਦੇ ਵਿਧਾਇਕਾਂ ਨੂੰ ਹੁਣ ਤੱਕ ਮਿਨਿਸਟਰੀ ਵੀ ਨਹੀਂ ਦਿੱਤੀ ਗਈ।
ਹੈ। ਕਿ ਬੀਸੀ ਸਮਾਜ ਨੂੰ ਅਸੀਂ ਬਿਲੋਂਗ ਕਰਦੇ ਹਾਂ, ਬੀਸੀ ਸਮਾਜ ਦੀ ਆਵਾਜ਼ ਪੰਦਰਾਂ ਸਾਲ ਤੋਂ ਅਸੀਂ ਬੁਲੰਦ ਕਰਦੇ ਆ ਰਹੇ ਹਾਂ। ਬੀਸੀ ਸਮਾਜ ਨੂੰ ਬੀਸੀ ਸਮਾਜ ਦੇ ਬਣਦੇ ਹੱਕ ਨੇ ਜਿਹੜੇ ਪਾਰਟੀ ਵੱਲੋਂ ਮਿਲ ਨਹੀਂ ਰਹੇ, ਉਹਦੇ ਸਬੰਧ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ। ਅਸੀਂ ਕਹਿ ਰਹੇ ਹਾਂ ਕਿ ਬੀਸੀ ਸਮਾਜ ਨੂੰ ਭਾਵੇਂ ਸਰਪੰਚੀ ਦੀਆਂ ਚੋਣਾਂ ਹੋਣ, ਭਾਵੇਂ ਨਗਰ ਕੌਂਸਲ ਦੀਆਂ ਹੋਣ, ਭਾਵੇਂ ਐਮ ਐਲ ਏ ਦੀਆਂ ਹੋਣ, ਭਾਵੇਂ ਲੋਕ ਸਭਾ ਹੋਵੇ, ਕੋਈ ਵੀ ਚੇਅਰਮੈਨ ਹੋਣ, ਹਰ ਇੱਕ ਥਾਂ ਦੇ ਉੱਤੇ ਉਹਨਾਂ ਦਾ ਪਰਸੈਂਟ ਦੇ ਸਨ ਬਣਦਾ ਹਿੱਸਾ ਜਿਹੜਾ ਉਹਨਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ। ਉਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ।
ਦਸ ਐਮ ਐਲ ਏ ਬਣੇ ਹੋਏ ਨੇ ਜੀ ਬੀਸੀ ਦੇ ਵਿੱਚੋਂ, ਤੇ ਉਹ ਤੁਸੀਂ ਪ੍ਰੋਪਰ ਨਹੀਂ ਮੰਨਦੇ, ਸਹੀ ਨਹੀਂ ਹੈਗਾ ਉਹ?
ਦਸ ਐਮ ਐਲ ਏ ਬਣੇ ਹੋਏ ਨੇ। ਮੈਂ ਕਹਿ ਰਿਹਾ ਕਿ ਦਸ ਐਮ ਐਲ ਏ ਬਣਨ ਨਾਲ ਗੱਲ ਨਹੀਂ ਚੱਲਦੀ, ਜਿਹੜੀ ਮਿਨਿਸਟਰੀ ਹੈ ਉਹਦਾ ਵੀ ਹੱਕ ਚਾਹੀਦਾ। ਅੱਗੇ ਵਾਸਤੇ ਪੱਕਾ ਕਰਨਾ ਚਾਹੀਦਾ ਕਿ ਬੀਸੀ ਸਮਾਜ ਦਾ ਬਾਰਾਂ ਪਰਸੈਂਟ ਕੋਟਾ ਹੈ, ਪੰਦਰਾਂ ਪਰਸੈਂਟ ਹੈ, ਸੋਲਾਂ, ਸਤਾਰਾਂ, ਉਹਦੇ ਤਰੀਕੇ ਦੇ ਨਾਲ ਵੋਟਾਂ ਦੀ ਜਿਹੜੀ ਵੰਡ ਹੋਣੀ ਚਾਹੀਦੀ ਹੈ।
ਤੇ ਨਾਲ ਹੀ Surjit Singh Dhiman ਨੇ ਕਿਹਾ ਕਿ ਕਿਤੇ ਕਾਂਗਰਸ ਇਹ ਨਾ ਕਹੇ ਕਿ Surjit Singh Dhiman ਨੂੰ ਕਾਂਗਰਸ ਅੱਗੇ ਲੈ ਕੇ ਆਈ ਹੈ। ਉਹਨਾਂ ਨੇ ਕਿਹਾ ਕਿ ਉਹ ਤਾਂ ਪਹਿਲੀ ਵਾਰ ਆਜ਼ਾਦ ਹੀ ਲੜੇ ਸਨ ਅਤੇ ਆਜ਼ਾਦ ਹੀ ਜਿੱਤੇ ਸਨ, ਤੇ ਜਿਸ ਤੋਂ ਬਾਅਦ ਕਾਂਗਰਸ ਵੱਲੋਂ ਦੋ ਵਾਰ ਉਹਨਾਂ ਨੂੰ ਟਿਕਟ ਦਿੱਤੀ ਗਈ।
ਮੈਂ ਦੋ ਹਜ਼ਾਰ ਦੋ ਚ ਆਜ਼ਾਦ ਜਿੱਤਿਆ। ਜੇ ਮੈਂ ਕਹਾਂ ਕਿ ਮੈਨੂੰ ਪਾਰਟੀ ਨੇ ਮੈਨੂੰ ਪਾਰਟੀ ਤਾਂ ਲੈ ਕੇ ਨਹੀਂ ਆਈ, ਮੈਂ ਤਾਂ ਮੈਨੂੰ ਤਾਂ ਲੋਕ ਲੈ ਕੇ ਆਏ ਨੇ। ਲੋਕਾਂ 'ਚ ਕੰਮ ਕਰਿਆ, ਇਮਾਨਦਾਰੀ ਪੱਲੇ ਹੈ, ਸੱਚ ਬੋਲਣਾ ਪੱਲੇ ਹੈ, ਪਾਰਟੀ ਨੇ ਦੋ ਟਿਕਟਾਂ ਗਾਹਾਂ ਦਿੱਤੀਆਂ। ਇਸ ਕਰਕੇ ਹੈ ਵੀ ਕੋਈ ਇਹ ਤਾਂ ਨਹੀਂ ਕਿ ਮੈਨੂੰ ਕੋਈ ਪਾਰਟੀ ਚੱਕ ਕੇ ਲੈ ਕੇ, ਜੇ ਪਾਰਟੀ ਨੇ ਮੈਨੂੰ ਅੱਗੇ ਕਰਿਆ, ਇਹ ਤਾਂ ਲੋਕਾਂ ਨੇ ਮੈਨੂੰ ਅੱਗੇ ਕਰਿਆ, ਧੱਕੇ ਨਾਲ ਅਸੀਂ ਅੱਗੇ ਆਏ ਹਾਂ, ਕੋਈ ਪਾਰਟੀ ਥੋੜ੍ਹਾ ਅੱਗੇ ਕਰਿਆ।
ਲੋਕ ਸਭਾ ਦੀਆਂ ਚੋਣਾਂ ਦੇ ਲਈ ਅਗਲੀ ਕੀ ਕਾਰਵਾਈ ਹੈ?
ਲੋਕ ਸਭਾ ਚੋਣਾਂ ਦੇ ਲਈ ਦੋ ਟਿਕਟਾਂ ਨੇ ਜਿਹੜੀਆਂ ਅਸੀਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਤੋਂ ਮੰਗ ਕਰ ਰਹੇ ਹਾਂ ਕਿ ਬੀਸੀ ਸਮਾਜ ਵਾਸਤੇ ਘੱਟੋ ਘੱਟ ਦੋ ਟਿਕਟਾਂ ਦੇਣੀਆਂ ਚਾਹੀਦੀਆਂ ਚਾਹੀਦੀਆਂ ਨੇ, ਇੱਕ ਸੰਗਰੂਰ ਦੀ, ਇੱਕ ਲੁਧਿਆਣਾ ਜਿੱਥੇ ਇੰਡਸਟਰੀ ਦਾ ਗੜ੍ਹ ਹੈ।
ਤੇ
ਪਹਿਲਾਂ ਕਦੇ ਹੋਇਆ ਇਦਾਂ ਕਿ ਕੋਟੇ ਮੁਤਾਬਕ ਪੰਜਾਬ ਚੋਂ ਓ ਬੀ ਸੀ ਨੂੰ ਮਿਲੀ ਹੋਵੇ ਸੀਟਾਂ?
ਬੀਸੀ
ਦੇਖੋ, ਜੇ ਮਿਲੀ ਨਹੀਂ ਤਾਂ ਹੀ ਅਸੀਂ ਗੱਲ ਕਰ ਰਹੇ ਹਾਂ। ਜਦੋਂ ਐਸਸੀ ਦਾ ਕੋਟਾ ਹੋ ਸਕਦਾ, ਬੀਸੀ ਦਾ ਕਿਉਂ ਨਹੀਂ? ਬੀਸੀ ਇਕਤਾਲੀ ਪਰਸੈਂਟ ਹੈ, ਉਹਦਾ ਕੋਟਾ ਕਿਉਂ ਨਹੀਂ? ਤਾਂ ਹੀ ਅਸੀਂ ਮੰਗ ਰਹੇ ਹਾਂ ਨਾ ਕਿ ਸਾਨੂੰ ਪਾਰਟੀ ਨੇ ਅੱਖੋਂ ਓਹਲੇ ਕੀਤਾ, ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਵਾਸਤੇ ਅਸੀਂ ਪਾਰਟੀ ਨੂੰ ਬੇਨਤੀ ਕਰ ਰਹੇ ਹਾਂ ਕਿ ਕਿਰਪਾ ਕਰਕੇ ਜਿਹੜਾ ਬੀਸੀ ਸਮਾਜ ਹੈ ਉਹਨੂੰ ਅੱਖੋਂ ਓਹਲੇ ਨਾ ਕਰੋ। ਜੇ ਹਰ ਵਾਰੀ ਅੱਖੋਂ ਓਹਲੇ ਕਰਦੇ ਰਹੇ ਤਾਂ ਬੀਸੀ ਸਮਾਜ ਦਾ ਜਿਹੜਾ, ਜਿਵੇਂ ਆਪਾਂ ਕਹਿੰਦੇ, ਪਾਰਟੀ ਨੂੰ ਇਹਦਾ ਖਮਿਆਜਾ ਭੁਗਤਣਾ ਪੈ ਸਕਦਾ।
ਤੁਹਾਡਾ ਤੁਹਾਡਾ ਬੇਟਾ ਬੇਟਾ ਤੁਹਾਡਾ
ਐਸ ਸੀ ਬੀ ਸੀ ਦੀਆਂ ਇਕੱਠੀਆਂ ਜੇ ਆਪਾਂ ਲੈ ਲਈਏ, ਕਿੰਨੀਆਂ ਹੋਣਗੀਆਂ ਸੀਟਾਂ ਐਸ ਸੀ ਬੀ ਸੀ ਦੀਆਂ, ਜੇ ਦੋਨਾਂ ਦੀ ਗੱਲ ਕਰੀਏ ਕੋਟੇ ਮੁਤਾਬਕ?
ਦੇਖੋ, ਐਸਸੀ ਦਾ ਕੋਟਾ ਤਾਂ ਜਿਹੜਾ ਹੈਗਾ ਤੇਤੀ ਪਰਸੈਂਟ ਹੈਗੀ ਹੈ, ਤਾਂ ਘੱਟੋ ਘੱਟ ਸਤਾਈ ਪਰਸੈਂਟ ਜਿਹੜਾ ਹੈਗਾ ਉਹ ਬੀਸੀ ਦਾ ਬਣਦਾ ਹੈ।
ਤੇ ਤੁਹਾਡਾ ਬੇਟਾ ਲੜ ਰਿਹਾ ਜੀ, ਅ, ਚ- ਅ, ਬੇਟੇ ਲਈ ਮੰਗ ਕਰ ਰਹੇ ਹੋ ਟਿਕਟ ਦੀ?
ਹਾਂਜੀ,
ਬੇਟੇ ਲਈ ਟਿਕਟ ਦੀ ਮੰਗ ਕਰ ਰਹੇ ਹੋ?
ਬਿਲਕੁਲ, ਮੈਂ ਕਹਿ ਚੁੱਕਿਆ ਵੀ ਸੰਗਰੂਰ ਤੋਂ Jaswinder Dhiman ਵਾਸਤੇ ਮੰਗ ਕਰ ਰਿਹਾ ਬੀਸੀ ਚੋਂ, ਲੁਧਿਆਣੇ ਤੋਂ, ਕਿਉਂਕਿ ਲੁਧਿਆਣਾ ਇੱਕ ਹੱਬ ਹੈ ਇੰਡਸਟਰੀ ਦੀ, ਰਾਮਗੜ੍ਹੀਆਂ ਦੀ ਜਾਂ ਪੂਰੇ ਅਸੀਂ ਕਹਿੰਦੇ ਬੀਸੀ ਵਰਗ ਦੀ, ਉੱਥੋਂ ਪਾਰਟੀ ਜਿਹੜਾ ਮਰਜ਼ੀ ਵੀ ਦੇ ਸਕਦੀ ਹੈ।
ਇਸ ਮੌਕੇ Surjit Singh Dhiman ਦੇ ਪੁੱਤਰ Jaswinder Dhiman ਵੱਲੋਂ ਵੀ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ।
ਮੈਂ ਆਪਣਾ ਦਾਅਵਾ ਪੇਸ਼ ਕਰ ਚੁੱਕਿਆ ਪਾਰਟੀ ਅੱਗੇ ਜੀ, ਕਿਉਂਕਿ ਪੰਜਾਬ ਦੇ ਵਿੱਚ ਲੋਕ ਸਭਾ ਸੰਗਰੂਰ ਦੇ ਉੱਪਰ ਸਭ ਤੋਂ ਵੱਧ ਓ ਬੀ ਸੀ ਦੀ ਵੋਟ ਹੈ, ਸਭ ਤੋਂ ਵੱਧ ਰਾਮਗੜ੍ਹੀਆਂ ਦੀ ਵੋਟ ਹੈ। ਇੱਕ ਲੱਖ ਚਾਲੀ ਹਜ਼ਾਰ ਸੰਗਰੂਰ ਦੀ ਸੀਟ ਉੱਪਰ ਇਕੱਲੇ ਰਾਮਗੜ੍ਹੀਆਂ ਦੀ ਵੋਟ ਬਣਦੀ ਹੈ ਔਰ ਲਗਭਗ ਪੰਜ ਲੱਖ ਸਾਰਾ ਓ ਬੀ ਸੀ ਬਣ ਜਾਂਦਾ ਉੱਥੋਂ। ਤਾਂ ਉੱਥੋਂ ਅਸੀਂ ਆਪਣਾ ਦਾਅਵਾ ਪੇਸ਼ ਕੀਤਾ ਹੈ ਕਿ ਜਦੋਂ ਇੰਨਾ ਵੋਟ ਬੈਂਕ ਉੱਥੇ ਸੰਗਰੂਰ ਦੇ ਵਿੱਚ ਹੈ ਤਾਂ ਉੱਥੋਂ ਇੱਕ ਓ ਬੀ ਸੀ ਨੂੰ ਟਿਕਟ ਦੇ ਕੇ ਚੋਣ ਲੜਾਈ ਜਾਵੇ। ਔਰ ਸਭ ਤੋਂ ਵੱਡੀ ਗੱਲ, ਫਾਦਰ ਸਾਹਿਬ ਤਿੰਨ ਵਾਰੀ ਐਮ ਐਲ ਏ ਬਣ ਚੁੱਕੇ ਨੇ, ਉਹਨਾਂ ਦਾ ਹੱਕ ਸੀ ਮਿਨਿਸਟਰੀ 'ਚ, ਤਾਂ ਸਾਡੇ ਪਰਿਵਾਰ ਦਾ ਹੱਕ ਵੀ ਬਣਦਾ ਕਿ ਸਾਨੂੰ ਪਰਿਵਾਰਕ ਤੌਰ 'ਤੇ ਵੀ ਹੱਕ ਸਾਨੂੰ ਦਿੱਤਾ ਜਾਵੇ।
ਲੇਕਿਨ ਦਾਅਵੇਦਾਰੀਆਂ ਹੋਰ ਦੋ ਨਾਮ ਸਾਹਮਣੇ, ਬੀਬੀ ਭੱਠਲ ਦਾ ਵੀ ਆ ਰਿਹਾ ਹੈ ਤੇ ਅ, ਢਿੱਲੋਂ ਸਾਹਿਬ ਦਾ ਵੀ ਆ ਰਿਹਾ ਹੈ। ਤੁਹਾਨੂੰ ਲੱਗਦਾ ਹੈ ਕਿ ਅ, ਜਸਵਿੰਦਰ ਨੂੰ ਲੋ- ਅ, ਮੌਕਾ ਦਿੱਤਾ ਜਾਊਗਾ?
ਨਹੀਂ, ਦੇਖੋ, ਦਾਅਵੇਦਾਰੀ ਪੇਸ਼ ਕਰਨਾ ਹਰ ਕਿਸੇ ਦਾ ਹੱਕ ਹੈ। ਇੱਕ ਪਾਸੇ ਦੇਸ਼ ਦੀ ਹਰ ਸਾਰੀ ਲੀਡਰਸ਼ਿਪ ਇੱਕ ਗੱਲ ਕਹਿੰਦੀ ਕਿ ਯੂਥ ਨੂੰ ਅੱਗੇ ਲੈ ਕੇ ਆਓ। ਤੁਸੀਂ ਉਹਨਾਂ ਨੂੰ ਵੀ ਪੁੱਛੋਗੇ, ਉਹ ਵੀ ਕਹਿਣਗੇ ਯੂਥ ਨੂੰ ਅੱਗੇ ਲੈ ਕੇ ਆਓ, ਤਾਂ ਯੂਥ ਨੂੰ ਅੱਗੇ ਲੈ ਕੇ ਆਓ। ਮੈਂ ਤਾਂ ਆਪਦੀ ਯੂਥ ਕੋਲ ਟਿਕਟ ਮੰਗ ਰਿਹਾ ਕਿ ਵੀ ਯੂਥ ਤੌਰ 'ਤੇ ਮੈਨੂੰ ਨੁਮਾਇੰਦਗੀ ਅੱਗੇ ਆਉਣ ਦਾ ਮੌਕਾ ਦਿੱਤਾ ਜਾਵੇ। ਮੈਂ ਧੀਮਾਨ ਸਾਹਿਬ ਦੇ ਨਾਲ ਪਹਿਲਾਂ ਦੋ ਹਲਕਿਆਂ 'ਚ ਕੰਮ ਵੀ ਕਰ ਚੁੱਕਿਆ, ਦਸ ਬਾਰਾਂ ਸਾਲ ਤੋਂ ਸਾਰਾ ਕੰਮ ਉਹਨਾਂ ਦਾ ਦੇਖ ਵੀ ਰਿਹਾ। ਸੋ ਮੇਰਾ ਮੇਰੇ ਕੋਲ ਐਕਸਪੀਰੀਅੰਸ ਕੰਮ ਕਰਨ ਦਾ ਹੈ। ਸੋ ਐਕਸਪੀਰੀਅੰਸ ਇਕੱਲਾ ਕੱਦ ਨਾਲ, ਉਮਰ ਨਾਲ ਨਹੀਂ ਹੁੰਦਾ। ਐਕਸਪੀਰੀਅੰਸ ਮੈਂ ਮੰਨਦਾ ਵੀ ਲੋਕਾਂ 'ਚ ਕੰਮ ਕਰਨ ਨਾਲ ਹੁੰਦਾ, ਲੋਕਾਂ 'ਚ ਵਿਚਰਨ ਨਾਲ ਸਭ ਤੋਂ ਵੱਡਾ ਐਕਸਪੀਰੀਅੰਸ ਹੁੰਦਾ। ਸੋ ਉਹ ਮੈਂ ਲੈ ਕੇ ਰੱਖਿਆ ਹੋਇਆ, ਮੇਰੇ ਕੋਲ ਹੈ। ਸਤਾਰਾਂ ਸਾਲ ਦਾ ਧੀਮਾਨ ਸਾਹਿਬ ਰਿਪੋਰਟ ਕਾਰਡ ਹੈ ਮੇਰੇ ਕੋਲ, ਜੋ ਇਮਾਨਦਾਰੀ ਨਾਲ ਕੰਮ ਕਰਿਆ ਇਹਨਾਂ ਨੇ ਲੋਕਾਂ 'ਚ ਰਹਿ ਕੇ।
ਠੀਕ ਹੈ ਜੀ, ਠੀਕ।
ਠੀਕ ਹੈ, thank you sir, ਮਿਹਰਬਾਨੀ।
Thank you ਜੀ, ਮਿਹਰਬਾਨੀ।
ਬ- ਜੇ ਬਾਈ ਚਾਂਸ ਟਿਕਟ ਨਹੀਂ ਮਿਲਦੀ ਤਾਂ ਅੱਗੇ ਕੀ ਤੁਸੀਂ ਆਜ਼ਾਦ ਵੀ ਲੜ ਸਕਦੇ ਹੋ ਜਾਂ ਬਾਗੀ?
ਨਹੀਂ, ਅੱਗੇ ਦੀ ਰਣਨੀਤੀ ਦੇਖੋ ਲੋਕਾਂ ਦੇ ਨਾਲ ਮਿਲ ਕੇ ਬਣਾਵਾਂਗੇ, ਜਿਵੇਂ ਲੋਕ ਕਹਿਣਗੇ ਉਸ ਤਰ੍ਹਾਂ ਅੱਗੇ ਦੀ ਰਣਨੀਤੀ ਜਿਹੜੀ ਉਹ ਤਿਆਰ ਕਰੀ ਜਾਊ।
ਮਤਲਬ ਲੜ ਸਕਦੇ ਹੋ?
ਇਹ ਲੋਕ ਦੱਸਣਗੇ ਜੀ। ਪਰ ਅਸੀਂ ਇੱਕ ਗੱਲ ਜ਼ਰੂਰ ਹੈ, ਟਿਕਟ ਨਹੀਂ ਮਿਲਦੀ, ਸਾਡਾ ਇੱਕ ਸਭ ਤੋਂ ਵੱਡਾ ਸਵਾਲ ਜ਼ਰੂਰ ਰਹੇਗਾ ਪਾਰਟੀ ਅੱਗੇ ਕਿ ਹਰ ਵਾਰ ਓ ਬੀ ਸੀ ਨੂੰ ਇਗਨੋਰ ਕਰਨਾ ਕਿਉਂ, ਸਾਨੂੰ ਟਿਕਟ ਕਿਉਂ ਨਹੀਂ, ਸਾਡੇ 'ਚ ਕਮੀ ਕੀ ਹੈ? ਐਮ ਐਲ ਏ ਸਾਹਿਬ ਨੇ ਪਹਿਲਾਂ ਮਿਨਿਸਟਰੀਆਂ ਵੇਲੇ ਗੱਲ ਕਹੀ ਸੀ ਵੀ ਧੀਮਾਨ 'ਚ ਕਮੀ ਹੈ, ਧੀਮਾਨ ਮਾੜਾ ਹੈ। ਓ ਬੀ ਸੀ ਦਸ ਐਮ ਐਲ ਏ ਕੋਈ ਹੋਰ ਤਾਂ ਚੰਗਾ ਹੋਊ, ਜਾਂ ਓ ਬੀ ਸੀ ਚੰਗਾ ਹੀ ਨਹੀਂ ਕੋਈ ਲੱਗਦਾ। ਸੋ ਇਸ ਕਰਕੇ ਟਿਕਟ ਵੇਲੇ ਵੀ ਇਹ ਸਵਾਲ ਉੱਠਣਾ ਜ਼ਰੂਰੀ ਹੈ ਕਿ ਸਾਨੂੰ ਟਿਕਟ ਕਿਉਂ ਨਹੀਂ। ਤਿੰਨ ਵਾਰੀ ਐਮ ਐਲ ਏ ਰਹੇ ਹਾਂ, ਜਾਂ ਤਾਂ ਸਾਡੇ 'ਚ ਕਮਜ਼ੋਰੀਆਂ ਨੇ ਤਾਂ ਸਾਨੂੰ ਲੋਕ ਵਾਰ-ਵਾਰ ਕਿਉਂ ਚੁਣ ਰਹੇ ਨੇ? ਕੀ ਸਾਡੇ 'ਚ ਕਮੀ ਹੈ? ਅਸੀਂ ਲੋਕ ਚੁਣਦੇ ਨੇ, ਸਾਡੀ ਪਾਰਟੀ ਗੱਲ ਨਹੀਂ ਸੁਣਦੀ, ਸਾਡੇ 'ਚ ਕਮੀ ਕਿੱਥੇ ਹੈ? ਇਹ ਜ਼ਰੂਰ ਅਸੀਂ ਪੁੱਛਾਂਗੇ ਕਿ ਅਸੀਂ ਜਿਹੜੇ ਓ ਬੀ ਸੀ ਸਮਾਜ ਦੀ ਨੁਮਾਇੰਦਗੀ ਕਰਦੇ ਹਾਂ, ਅਸੀਂ ਅਸੀਂ ਉਸ ਓ ਬੀ ਸੀ ਸਮਾਜ ਨੂੰ ਕੀ ਜਵਾਬ ਦਈਏ ਕਿ ਤੁਹਾਨੂੰ ਪਾਰਟੀ, ਤੁਹਾਨੂੰ ਸਰਕਾਰ ਕਿਉਂ ਨਹੀਂ ਨਾਲ ਲੈ ਕੇ ਚੱਲ ਰਹੀ?
Jaswinder Dhiman ਵੱਲੋਂ ਇਸ ਤੋਂ ਪਹਿਲਾਂ Punjabi lok channel ਨਾਲ ਵੀ ਗੱਲਬਾਤ ਕੀਤੀ ਗਈ ਸੀ, ਜਿਸ ਵਿੱਚ ਉਹਨਾਂ ਨੇ ਕਾਂਗਰਸ ਨੂੰ ਚੇਤਾਵਨੀ ਵੀ ਦਿੱਤੀ ਸੀ ਕਿ ਜੇਕਰ ਇਸ ਵਾਰ ਲੋਕ ਸਭਾ ਦੀ ਟਿਕਟ ਉਹਨਾਂ ਨੂੰ ਨਾ ਦਿੱਤੀ ਗਈ ਤਾਂ ਕਾਂਗਰਸ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਏਗਾ। ਕੀ ਸੀ Jaswinder Dhiman ਦੀ ਇਹ ਗੱਲਬਾਤ, ਤੁਸੀਂ ਇੱਕ ਵਾਰ ਫਿਰ ਸੁਣੋ।
ਆਮ ਆਦਮੀ ਪਾਰਟੀ ਦਾ ਚਿਹਰਾ ਸਾਹਮਣੇ ਆ ਗਿਆ, ਭਗਵੰਤ ਮਾਨ ਉਤਰ ਆਏ ਨੇ ਮੈਦਾਨ ਦੇ ਵਿੱਚ। ਉਧਰੋਂ ਤੁਸੀਂ ਵੀ ਤਿਆਰ ਹੋ, ਕੇਵਲ ਢਿੱਲੋਂ ਜੀ ਵੀ ਤਿਆਰ ਨੇ, ਬੀਬੀ ਜੀ ਵੀ ਤਿਆਰ ਨੇ। ਅਜੇ ਤੱਕ ਅਕਾਲੀ ਦਲ ਦਾ ਵੀ ਕੋਈ ਚਿਹਰਾ ਨਹੀਂ ਸਾਹਮਣੇ ਆਇਆ। ਕੀ ਲੱਗਦਾ ਤੁਹਾਨੂੰ, ਜੇਕਰ ਤੁਹਾਨੂੰ ਟਿਕਟ ਮਿਲਦੀ ਹੈ ਤਾਂ ਤੁਸੀਂ ਕਿਸ ਨੂੰ ਟੱਕਰ ਦਿਓਗੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੇਰੇ ਕੋਲ ਸਤਾਰਾਂ ਸਾਲ ਦਾ ਰਿਕਾਰਡ ਧੀਮਾਨ ਸਾਹਿਬ ਦਾ, ਸਤਾਰਾਂ ਸਾਲ ਤੋਂ ਬਾਅਦ ਦਸ ਬਾਰਾਂ ਸਾਲ ਦਾ ਰਿਕਾਰਡ ਮੇਰਾ ਆਪਦਾ ਵੀ ਹੋ ਗਿਆ, ਕਿਉਂਕਿ ਉਹਦੇ ਵਿੱਚ ਸਾਰੀਆਂ ਗੱਲਾਂ ਮਾਇਨੇ ਰੱਖਦੀਆਂ ਨੇ ਕਿ ਉਹ ਸਰਕਾਰ, ਮੈਂ ਵੀ ਦੋ ਸਾਲ ਹੋ ਗਿਆ ਹੰਢਾਉਂਦੇ ਨੂੰ ਧੀਮਾਨ ਸਾਹਿਬ ਦੇ ਨਾਲ, ਕੋਈ ਮੈਥੋਂ ਵੀ ਗਲਤੀ ਹੋਈ ਹੋਊਗੀ। ਸੋ ਬਾਰਾਂ ਸਾਲ ਦਾ ਰਿਕਾਰਡ ਮੇਰਾ ਆਪਣਾ, ਸਤਾਰਾਂ ਸਾਲ ਦਾ ਧੀਮਾਨ ਸਾਹਿਬ ਦਾ। ਜਦੋਂ ਇਹ ਰਿਕਾਰਡ ਲੋਕਾਂ 'ਚ ਜਾ ਕੇ ਰੱਖਤਾ, ਔਰ ਪਹਿਲੀ ਗੱਲ ਤਾਂ ਰੱਖਣ ਦੀ ਲੋੜ ਹੀ ਨਹੀਂ ਪੈਣੀ, ਲੋਕ ਸਾਰਾ ਜਾਣਦੇ ਨੇ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਧੀਮਾਨ ਸਾਹਿਬ ਨੂੰ ਕਿਸੇ ਦੇ ਪ੍ਰਮਾਣ ਦੀ ਲੋੜ ਨਹੀਂ। ਜਦੋਂ ਉਹ ਚੀਜ਼ ਰੱਖਤੀ, ਇਹਨਾਂ 'ਚੋਂ ਮੁਕਾਬਲਾ ਕਿਸੇ ਨਾਲ ਨਹੀਂ ਹੋਣਾ। ਤੁਸੀਂ ਦੇਖੋਗੇ ਚੋਣ ਇੱਕ ਪਾਸੜ ਹੋਏਗੀ। ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ 'ਤੇ ਚੋਣ ਨਾ ਜਿੱਤ ਕੇ ਦਿਖਾਈ ਸੰਗਰੂਰ ਤੋਂ, ਤਾਂ ਸਾਨੂੰ ਅਸੀਂ ਸਮਝਾਂਗੇ ਵੀ ਧੀਮਾਨ ਨੇ ਸਤਾਰਾਂ ਸਾਲ 'ਚ ਕੁਛ ਨਹੀਂ ਕਰਿਆ।
ਲੋਕ ਉਤਾਵਲੇ ਬੈਠੇ ਨੇ ਕਿ ਬਾਈ Jaswinder Dhiman ਨੂੰ ਟਿਕਟ ਮਿਲੇ ਕਾਂਗਰਸ ਪਾਰਟੀ ਦੀ। ਮੰਨ ਲਓ ਜੇਕਰ ਤੁਹਾਨੂੰ ਟਿਕਟ ਨਹੀਂ ਮਿਲਦੀ ਤਾਂ ਤੁਹਾਡਾ ਅਗਲਾ ਸੰਘਰਸ਼ ਕੀ ਹੋਵੇਗਾ?
ਤੁਸੀਂ ਕਿਹਾ ਲੋਕ ਤਿਆਰ ਬੈਠੇ ਨੇ, ਟਿਕਟ ਨਹੀਂ ਮਿਲਦੀ, ਅੱਜ ਵੀ ਲੋਕ ਤਿਆਰ ਨੇ ਵੋਟਾਂ ਪਾਉਣ ਲਈ, ਸਪੋਰਟ ਕਰਨ ਦੇ ਲਈ।
ਬਿਲਕੁਲ।
ਕੋਈ ਉੱਨੀ ਇੱਕੀ ਹੁੰਦੀ ਆ, ਜਿਹੜੇ ਲੋਕ ਤਿਆਰ ਨੇ, ਜਿਹੜੇ ਲੋਕ ਅੱਜ ਮਿਹਨਤ ਕਰ ਰਹੇ ਨੇ, ਉਹ ਆਪੇ ਦੱਸਣਗੇ ਕੀ ਕਰਨਾ ਗਾ। ਅਸੀਂ ਆਪਣਾ ਹੱਕ ਮੰਗਿਆ ਪਾਰਟੀ ਤੋਂ, ਟਿਕਟ ਬਾਅਦ ਚ ਮੰਗੀ, ਪਹਿਲਾਂ ਹੱਕ ਮੰਗਿਆ। ਹੱਕ ਦੇ ਨਾਲ ਨਾਲ ਅਸੀਂ ਆਪਣੀ ਗੱਲ ਰੱਖ ਕੇ ਆਏ ਹਾਂ। ਪਾਰਟੀ ਨੇ ਦੇਖਣਾ, ਪਰ ਸਾਨੂੰ ਪੂਰੀ ਆਸ ਹੈ ਕਿ ਪਾਰਟੀ ਓ ਬੀ ਸੀ ਨੂੰ ਵੀ ਧਿਆਨ 'ਚ ਰੱਖੂਗੀ, ਧੀਮਾਨ ਸਾਹਿਬ ਦੀ ਸਤਾਰਾਂ ਸਾਲ ਦੀ ਮਿਹਨਤ ਨੂੰ ਵੀ ਧਿਆਨ 'ਚ ਰੱਖੂਗੀ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਇਮਾਨਦਾਰ ਵਿਧਾਇਕਾਂ ਦੀ ਗੱਲ ਆਉਂਦੀ ਹੈ, ਧੀਮਾਨ ਸਾਹਿਬ ਦਾ ਨਾਮ ਚੋਟੀ 'ਤੇ ਜਾਂਦਾ ਔਰ ਉਹਨਾਂ ਦੀ ਇਮਾਨਦਾਰੀ ਨੂੰ, ਉਹਨਾਂ ਦੀ ਸ਼ਰਾਫਤ ਨੂੰ ਪਾਰਟੀ ਇਗਨੋਰ ਨਹੀਂ ਕਰੇਗੀ। ਸੋ ਹਾਲੇ ਤੱਕ ਸਾਡੇ ਦਿਮਾਗ 'ਚ ਨੈਗੇਟਿਵ ਆਇਆ ਹੀ ਨਹੀਂ ਕਿ ਅਸੀਂ ਚੋਣ ਨਹੀਂ ਲੜਨੀ। ਮੈਂ ਇੱਕੋ ਗੱਲ ਕਹਿ ਰਿਹਾ, ਸਾਡੇ ਦਿਮਾਗ 'ਚ ਇੱਕੋ ਚੀਜ਼ ਹੈ, ਅਸੀਂ ਚੋਣ ਲੜਨੀ ਹੈ, ਅਸੀਂ ਚੋਣ ਲੜ ਰਹੇ ਹਾਂ, ਲੋਕ ਚੋਣ ਲੜਾ ਰਹੇ ਨੇ। ਪਾਰਟੀ ਨੇ ਸਾਡੀ ਗੱਲ ਸੁਣ ਕੇ ਸਾਨੂੰ ਪੋਜ਼ੀਟਿਵ ਰਿਸਪੌਂਸ ਦਿੱਤਾ, ਅਸੀਂ ਮੈਦਾਨ ਦੇ ਵਿੱਚ ਡਟੇ ਹੋਏ ਹਾਂ। ਹੁਣ ਤਾਂ ਤੁਹਾਡੇ ਮੁਤਾਬਕ ਚੱਲੀਏ ਤਾਂ ਲੋਕ ਵੀ ਡਟ ਗਏ, ਹੁਣ ਤਾਂ ਪਾਰਟੀ ਟਿਕਟ ਦੇਗੀ, ਕੋਈ ਐਸੀ ਗੱਲ ਨਹੀਂ, ਚੋਣ ਲੜਾਂਗੇ ਆਪਾਂ।
ਜੇਕਰ ਗੱਲ ਕਰ ਲਈਏ ਸੰਗਰੂਰ ਸੀਟ ਦੇ ਸਿਆਸਤਦਾਨਾਂ ਦੀ, ਤਾਂ ਸਿਆਸਤਦਾਨਾਂ ਦੇ ਵਿੱਚੋਂ ਕਿਹੜੇ ਚਿਹਰੇ ਨੂੰ ਤੁਸੀਂ ਪਸੰਦ ਕਰਦੇ ਹੋ? ਬੀਬੀ ਭੱਠਲ ਜੀ ਨੂੰ, ਢੀਂਡਸਾ ਸਾਹਿਬ ਨੂੰ ਜਾਂ ਭਗਵੰਤ ਮਾਨ ਨੂੰ, ਕਿਹੜੇ ਚਿਹਰੇ ਨੂੰ ਤੁਸੀਂ ਪਸੰਦ ਕਰਦੇ ਹੋ?
ਮੈਂ ਪਸੰਦ ਕਰਦਾ ਜੀ ਸਰਦਾਰ Surjit Singh Dhiman ਸਾਹਿਬ ਐਮ ਐਲ ਏ ਸਾਹਿਬ ਨੂੰ।
ਸੋ ਇਹ ਤਾਂ ਪਤਾ ਲੱਗ ਗਿਆ ਕਿ ਕਾਂਗਰਸ ਵੱਲੋਂ ਬੀਸੀ ਕੈਟਾਗਰੀ ਦੇ ਲੋਕਾਂ ਨੂੰ ਅਹਿਮੀਅਤ ਨਹੀਂ ਦਿੱਤੀ ਜਾ ਰਹੀ, ਪਰ ਹੁਣ ਇਸ ਗੱਲ ਤੇ ਵੀ ਲੋਕਾਂ ਦੇ ਪ੍ਰਸ਼ਨ ਉੱਠਣੇ ਸ਼ੁਰੂ ਹੋ ਜਾਣਗੇ ਕਿ ਸੁਰਜੀਤ ਧੀਮਾਨ ਵੱਲੋਂ ਇਹ ਕਿਉਂ ਨਹੀਂ ਕਿਹਾ ਜਾਂਦਾ ਕਿ ਸੰਗਰੂਰ ਵਿੱਚ ਵੀ ਜੇਕਰ ਕਿਸੇ ਨੂੰ ਟਿਕਟ ਦੇਣੀ ਹੈ ਤਾਂ ਉਹ ਬੀਸੀ ਕੈਟਾਗਰੀ ਦੇ ਵਿਅਕਤੀ ਨੂੰ ਹੀ ਦੇਣੀ ਚਾਹੀਦੀ ਹੈ। ਧੀਮਾਨ ਆਪਣੇ ਪੁੱਤਰ ਦੇ ਲਈ ਹੀ ਟਿਕਟ ਦੀ ਮੰਗ ਕਿਉਂ ਕਰ ਰਹੇ ਨੇ? Surjit Singh Dhiman ਮਿਨਿਸਟਰੀ ਨਾ ਮਿਲਣ ਕਰਕੇ ਵੀ ਕਾਂਗਰਸ ਤੋਂ ਖਫਾ ਦਿਖਾਈ ਦੇ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਬਾਗੀ ਸੁਰ ਅਪਣਾਉਣ ਵਾਲੇ Surjit Singh Dhiman ਦੇ ਖਿਲਾਫ ਕਾਂਗਰਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਧੀਮਾਨ ਪਰਿਵਾਰ ਦੀ ਗੱਲ ਮੰਨੀ ਜਾਂਦੀ ਹੈ, ਕਿਉਂਕਿ Surjit Singh Dhiman ਵੱਲੋਂ ਵੀ ਪਾਰਟੀ ਦੇ ਅੰਦਰ ਜਾ ਕੇ ਗੱਲਬਾਤ ਕਰਨ ਦੀ ਬਜਾਏ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਅਤੇ ਜੀਰਾ ਵੱਲੋਂ ਜਦੋਂ ਇਸ ਤਰ੍ਹਾਂ ਦੇ ਬਾਗੀ ਸੁਰ ਅਪਣਾਏ ਗਏ ਸਨ ਤਾਂ ਜੀਰਾ ਨੂੰ ਸਸਪੈਂਡ ਕੀਤਾ ਗਿਆ ਸੀ। ਖੈਰ, ਹਾਈ ਕਮਾਂਡ ਇਸ ਵਿੱਚ ਕੀ ਫੈਸਲਾ ਲੈਂਦੀ ਹੈ, ਇਹ ਵੇਖਣ ਵਾਲੀ ਗੱਲ ਰਹੇਗੀ। ਚੰਡੀਗੜ੍ਹ ਤੋਂ ਬਿਊਰੋ, ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.